ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਾਵਣ ਆਇਆ ਹੈ ਸਖੀ, ਸਾਵਣ ਆਇਆ ਹੈ ਸਖੀ, ਜਲ ਹਰ ਬਰਸਣ ਹਾਰ, ਜਲ ਹਰ ਬਰਸਣ ਹਾਰ। ਨਾਨਕ ਸੁਖ ਸਵਣ ਸੁਹਾਗਣੀ, ਨਾਨਕ ਸੁਖ ਸਵਣ ਸੁਹਾਗਣੀ। ਮੈਨੂੰ ਕੀਰਤਨ ਸਿੱਖਦਿਆਂ ਨੂੰ ਤਿੰਨ ਚਾਰ ਸਾਲ ਹੋ ਗਏ ਹਨ ਅਤੇ ਮੇਰਾ ਕੀਰਤਨ ਵੱਲ ਬਹੁਤ ਹੀ ਮਨ ਲੱਗਾ ਹੋਇਆ ਹੈ।
ਜੀ।
ਮੇਰਾ ਮਨ ਕਰਦਾ ਹੈ ਕਿ ਮੈਂ ਇੱਕ ਰਾਗੀ ਸਿੰਘ ਬਣਾ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗੁਰ ਦੁਖ ਕਾਟਿਆ ਦੀਨੋ ਦਾਨ, ਗੁਰ ਦੁਖ ਕਾਟਿਆ ਦੀਨੋ ਦਾਨ। ਸਫਲ ਜਨਮ ਜੀਵਨ ਪਰਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਕਾਲਾ ਹਲਕੇ ਦੇ ਪਿੰਡ ਰਾਮਪੁਰਾ ਭੂਤਵਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਦੋਸਤੋ, ਜਿੱਥੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ, ਸਕੂਲੀ ਵਿਦਿਆਰਥੀ ਜਿਹੜੇ ਆ, ਸ਼ੌਂਕ ਥੋੜੇ ਅੱਥਰੇ ਰੱਖਦੇ ਨੇ, ਬੁਲਟ ਦੇ ਪਟਾਕੇ ਮਰਾਉਂਦੇ ਨੇ, ਹੋਰ ਵੀ ਬੜੇ ਵੱਡੇ ਵੱਡੇ ਸ਼ੌਂਕ ਰੱਖਦੇ ਨੇ, ਪਰ ਉੱਥੇ ਹੀ ਇੱਕ ਗੁਰਸਿੱਖ ਬੱਚੇ ਦੇ ਨਾਲ ਮਿਲਾਵਾਂਗੇ ਜਿਹੜਾ ਕਿ ਸਕੂਲ ਦਸਵੀਂ ਜਮਾਤ ਵਿੱਚ ਪੜ੍ਹਦਾ ਹੈ ਅਤੇ ਘਰ ਆਣ ਕੇ ਕੀਰਤਨ ਦੀ ਪ੍ਰੈਕਟਿਸ ਕਰਦਾ। ਜੀ ਹਾਂ, ਵਾਜੇ ਤੇ ਹਾਰਮੋਨੀਅਮ ਤੇ ਜਿਹੜੀ ਹੈ ਉਹ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜਿਹੜੇ ਸ਼ਬਦ ਬੋਲਦਾ ਹੈ, ਕੀਰਤਨ ਕਰਦਾ ਹੈ ਅਤੇ ਇੱਕ ਉਹਨਾਂ ਨੌਜਵਾਨਾਂ ਲਈ ਮਿਸਾਲ ਬਣਿਆ ਹੈ ਜਿਹੜੇ ਕਿ ਸਕੂਲ ਤੋਂ ਆਉਂਦਿਆਂ ਸਾਰ ਹੀ ਪਬਜੀ ਅਤੇ ਹੋਰ ਗੇਮਾਂ ਖੇਡਦੇ ਆ। ਜੀ ਹਾਂ, ਮੇਰੇ ਨਾਲ ਵੀਰ ਮੌਜੂਦ ਹੈ। ਆਓ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਮਿਲਾਉਣਾ। ਮੈਂ ਚਾਹਾਂਗਾ ਗੱਲਾਂ ਬਾਤਾਂ ਦਾ ਸਿਲਸਿਲਾ ਆਪਾਂ ਬਾਅਦ ਵਿੱਚ ਸ਼ੁਰੂ ਕਰਾਂਗੇ। ਵੀਰੇ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਕੁਝ ਸੁਣਾ ਦਿਓ ਜੀ।
ਆ ਆ ਆ।
ਸਾਵਣ ਆਇਆ ਹੈ ਸਖੀ, ਸਾਵਣ ਆਇਆ ਹੈ ਸਖੀ, ਜਲ ਹਰ ਬਰਸਣ ਹਾਰ, ਜਲ ਹਰ ਬਰਸਣ ਹਾਰ, ਸਾਵਣ ਆਇਆ ਹੈ ਸਖੀ, ਸਾਵਣ ਆਇਆ ਹੈ ਸਖੀ। ਨਾਨਕ ਸੁਖ ਸਵਣ ਸੁਹਾਗਣੀ, ਨਾਨਕ ਸੁਖ ਸਵਣ ਸੁਹਾਗਣੀ, ਜਿਨ ਸੇ ਨਾਲ ਪਿਆਰ, ਜਿਨ ਸੇ ਨਾਲ ਪਿਆਰ, ਜਿਨ ਸਹਿ ਨਾਲ ਪਿਆਰ, ਜਿਨ ਸਹਿ ਨਾਲ ਪਿਆਰ, ਸਾਵਣ ਆਇਆ ਹੈ ਸਖੀ, ਸਾਵਣ ਆਇਆ ਹੈ ਸਖੀ, ਸਾਵਣ ਆਇਆ, ਸਾਵਣ ਆਇਆ, ਸਾਵਣ ਆਇਆ ਹੇ ਸਖੀ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ ਵੀਰੇ ਅਤੇ ਅੰਦਾਜ਼ ਵੀ ਬਹੁਤ ਪਿਆਰਾ ਹੈ ਗੁਰੂ ਨਾਲ ਜੋੜਦੀ ਇਹ ਜਿਹੜੀਆਂ ਸੁਰਾਂ ਨੇ ਤੁਸੀਂ ਲਾਈਆਂ ਨੇ। ਸਕੂਲ ਦਾ ਨਾਮ ਤੇ ਆਪਣਾ ਨਾਮ ਤੇ ਪਿੰਡ ਦਾ ਨਾਮ ਮੈਂ ਚਾਹਾਂਗਾ ਹੁਣ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਮੇਰਾ ਨਾਮ ਯੁਵਰਾਜ ਸਿੰਘ ਹੈ ਜੀ ਅਤੇ ਮੈਂ ਰਾਮਪੁਰ ਭੂਤਵਿੰਡ ਦਾ ਰਹਿਣ ਵਾਲਾ ਹਾਂ ਅਤੇ ਮੇਰੇ ਸਕੂਲ ਦਾ ਨਾਮ ਨਿਸ਼ਾਨੇ ਸਿੱਖੀ ਇੰਟਰਨੈਸ਼ਨਲ ਸਕੂਲ ਹੈ।
ਜੀ ਜੀ, ਤਾਂ ਕਿੰਨਾਂ ਦੇ ਕੋਲੋਂ ਤੁਸੀਂ ਜਿਹੜਾ ਹੈ ਇਹ ਕੀਰਤਨ ਸਿੱਖਦੇ ਹੋ? ਤੁਹਾਡੇ ਉਸਤਾਦ ਜੀ ਕੌਣ ਨੇ?
ਮੇਰੇ ਉਸਤਾਦ ਜੀ ਦਾ ਨਾਮ ਸਰਦਾਰ ਬਲਜਿੰਦਰ ਸਿੰਘ ਹੈ ਜੀ, ਜੋ ਜੋ ਤਰਨ ਤਾਰਨ ਦੇ ਰਹਿਣ ਵਾਲੇ ਹਨ।
ਜੀ ਜੀ। ਆ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਉਹਨਾਂ ਦੇ ਕੋਲੋਂ ਇਹ ਸਿੱਖਿਆ ਲੈਂਦਿਆਂ ਨੂੰ, ਔਰ ਕੀ ਜਿਹੜਾ ਹੈ ਮਨ ਦੇ ਵਿੱਚ ਆਉਂਦਾ ਹੈ ਕਿ ਮੈਂ ਇਸ ਪਾਸੇ ਵੱਲ ਜਾਣਾ ਹੈ?
ਮੈਨੂੰ ਕੀਰਤਨ ਸਿੱਖਦਿਆਂ ਨੂੰ ਤਿੰਨ ਚਾਰ ਸਾਲ ਹੋ ਗਏ ਹਨ ਅਤੇ ਮੇਰਾ ਕੀਰਤਨ ਵੱਲ ਬਹੁਤ ਹੀ ਮਨ ਲੱਗਾ ਹੋਇਆ ਹੈ।
ਜੀ।
ਮੇਰਾ ਮਨ ਕਰਦਾ ਹੈ ਕਿ ਮੈਂ ਇੱਕ ਰਾਗੀ ਸਿੰਘ ਬਣਾ।
ਅੱਛਾ ਜੀ, ਪ੍ਰੇਰਨਾ ਕਿੱਥੋਂ ਮਿਲਦੀ ਹੈ?
ਇਹ ਮੈਨੂੰ ਪ੍ਰੇਰਨਾ ਛੋਟੇ ਹੁੰਦਿਆਂ ਤੋਂ, ਜਿੱਦਾਂ ਵੈ ਇਤਿਹਾਸਿਕ ਫਿਲਮਾਂ ਵੇਖੀਆਂ ਹਨ ਗੁਰੂਆਂ ਜੀ ਦੀਆਂ, ਉਹਨਾਂ ਤੋਂ ਮੈਨੂੰ ਪ੍ਰੇਰਨਾ ਮਿਲੀ ਹੈ।
ਜੀ ਜੀ। ਤਾਂ ਦੋਸਤੋ, ਇਹ ਵੀ ਇੱਕ ਵੱਡੀ ਗੱਲ ਹੈ ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਜਿਹੜੇ ਆ ਉਹ ਜ਼ਿਆਦਾਤਰ ਟੀਵੀ ਅਤੇ ਮੋਬਾਈਲ ਦੇ ਵਿੱਚ ਵੀ ਜਿਹੜਾ ਉਹ ਵਿਅਸਤ ਰਹਿੰਦੇ ਨੇ, ਤਾਂ ਇੱਕ ਵੀਰ ਨੇ ਦੱਸਿਆ ਕਿ ਸ਼ੁਰੂ ਤੋਂ ਧਾਰਮਿਕ ਫਿਲਮਾਂ ਵੇਖਣ ਦੇ ਵੱਲ ਇੱਕ ਪ੍ਰੇਰਿਤ ਵੀ ਕੀਤਾ ਹੈ ਵੀਰ ਨੇ ਕਿ ਜਿਹੜੇ ਅੱਜ ਕੱਲ੍ਹ ਖਾਸ ਕਰ ਸਿੱਖੀ ਨਾਲ ਰਿਲੇਟਡ ਪਰਿਵਾਰ ਨੇ ਜਿਹੜੇ, ਤਾਂ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਅੱਗੇ ਧਾਰਮਿਕ ਫਿਲਮਾਂ ਜਿਹੜੀਆਂ ਵੇਖਣ, ਤਾਂ ਜੋ ਉਹ ਵੀ ਮਹਾਰਾਜ ਦੇ ਆਪਣੇ ਸਿੱਖ ਇਤਿਹਾਸ ਦੇ ਜਿਹੜਾ ਉਹ ਨਾਲ ਜੁੜ ਸਕਣ। ਮੈਂ ਚਾਹਾਂਗਾ ਵੀਰ ਜੀ, ਹੁਣ ਕਿਹੜਾ ਸ਼ਬਦ ਸਾਡੇ ਦਰਸ਼ਕਾਂ ਨੂੰ ਸੁਣਾਉਣ ਜਾ ਰਹੇ ਹੋ ਜੀ?
ਹੁਣ ਮੈਂ ਤੁਹਾਨੂੰ ਸੁਣਾਵਾਂਗਾ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ।
ਸੁਣਾ ਦਿਓ ਜੀ, ਸੁਣਾ ਦਿਓ। ਤਾਂ ਤੁਸੀਂ ਬਹੁਤ ਹੀ ਪਿਆਰੀ ਆਵਾਜ਼ ਵੀ ਹੈ ਤੇ ਪਰਿਵਾਰ ਦਾ ਵੀ ਇਸ ਵੀਰ ਨੂੰ ਬੜਾ ਸਹਿਯੋਗ ਮਿਲਦਾ। ਉਹ ਇੱਕ ਸ਼ਬਦ ਵੀਰ ਦੇ ਕੋਲੋਂ ਹੋਰ ਸੁਣਦੇ। ਹਾਂਜੀ,
ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਦਇਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਵਖਾਨਾ, ਹਰਿ ਨਾਨਕ ਸਾਚ ਵਖਾਨਾ। ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਹੈ। ਤਾਂ ਪਰਿਵਾਰ ਦਾ ਕਿਹੋ ਜਿਹਾ ਸਹਿਯੋਗ ਜਿਹੜਾ ਯੁਵਰਾਜ ਸਿੰਘ ਨੂੰ ਮਿਲਦਾ ਹੈ?
ਮੈਨੂੰ ਤਾਂ ਪਰਿਵਾਰ ਦੀ ਪੂਰੀ ਸਪੋਰਟ ਹੈ ਜੀ। ਮੇਰਾ ਪਰਿਵਾਰ ਤਾਂ ਮੈਨੂੰ ਖੁਦ ਕਹਿੰਦਾ ਹੈ ਕਿ ਤੂੰ ਸਿੱਖਿਆ ਕਰ ਕੀਰਤਨ।
ਅੱਛਾ ਜੀ। ਤਾਂ ਜਿਹੜੇ ਦੋਸਤ ਨੇ, ਕੋਈ ਨਾਲ ਤਬਲੇ ਵਾਲਾ ਵੀ ਹੈਗਾ, ਕੋਈ ਹੋਰ ਵੀ, ਤੁਸੀਂ ਰਿਆਜ਼ ਕਿੰਨਾ ਸਮਾਂ ਕਰਦੇ ਔਰ ਕਿੰਨੇ ਜਾਣੇ ਹੁੰਦੇ ਉਸ ਸਮੇਂ ਦੇ?
ਰਿਆਜ਼ ਤਾਂ ਕਰ ਲਈਦਾ ਜਿੰਨਾ ਕੁ ਟਾਈਮ ਨਿਕਲਦਾ ਹੈ, ਅਤੇ ਯਾਰ ਤਾਂ ਵਾਧੂ ਨੇ ਇੱਦਾਂ ਤਬਲੇ ਹਾਰਮੋਨੀਅਮ ਵਾਲੇ, ਇਹ ਜਿਵੇਂ ਸਿੱਖਦੇ ਰਹੀਦਾ ਵਾ, ਬਾਹਰ ਜਾ ਜਾ ਕੇ ਅਤੇ ਮਿਲਦੇ ਰਹਿੰਦੇ ਨੇ।
ਜੀ ਜੀ। ਕਿਹੜੇ ਰਾਗੀ ਨੂੰ, ਕਿਹੜੇ ਢਾਡੀ ਨੂੰ ਤੁਸੀਂ ਜ਼ਿਆਦਾ ਸੁਣਦੇ ਹੋ YouTube ਤੇ?
ਮੈਂ ਤਾਂ ਇਹ ਵੇਲੇ ਆਪਣੇ ਉਸਤਾਦ ਜੀ ਨੂੰ ਜ਼ਿਆਦਾ ਸੁਣਦਾ ਹਾਂ।
ਕਿਆ ਬਾਤ ਹੈ
ਉਹਨਾਂ ਤੋਂ ਮੈਨੂੰ ਪਤਾ ਲੱਗਦਾ ਹੈ ਕਿ ਆਪਾਂ ਕਿੱਦਾਂ ਕਿੱਦਾਂ ਚੱਲ ਸਕਦੇ ਹਾਰਮੋਨੀਅਮ 'ਤੇ।
ਜੀ। ਯੁਵਰਾਜ ਸਿੰਘ ਦਾ ਟਾਰਗੇਟ ਕੀ ਹੈ, ਕਿੱਥੋਂ ਤੱਕ ਪਹੁੰਚਣਾ ਹੈ, ਕੀ ਬਣਨਾ ਹੈ?
ਮੇਰਾ ਟਾਰਗੇਟ ਇਹ ਹੈ ਕਿ ਮੈਂ ਇੱਕ ਵੱਡਾ ਰਾਗੀ ਬਣਾ ਜਿਹਨੂੰ ਲੋਕ ਜਾਣਨ।
ਕਿਆ ਬਾਤ ਹੈ ਜੀ। ਤਾਂ ਦੋਸਤੋ, ਜਿਹੜਾ ਤੁਹਾਡਾ ਹੌਸਲਾ ਹੈ ਨਾ, ਉਹ ਵੀ ਜ਼ਰੂਰੀ ਹੈ। ਜੀ ਹਾਂ ਦੋਸਤੋ, ਇਸ ਵੀਰ ਨੂੰ ਬੜਾ ਘੱਟ ਸਮਾਂ ਹੋਇਆ ਹੈ ਸਿੱਖਦੇ ਨੂੰ, ਪਰ ਘੱਟ ਸਮੇਂ ਦੇ ਵਿੱਚ ਵੀ ਇੱਥੋਂ ਤੱਕ ਪਹੁੰਚਣਾ ਵੀ ਬਹੁਤ ਵੱਡੀ ਗੱਲ ਹੈ। ਅਤੇ ਇਸ ਵੀਡੀਓ ਨੂੰ ਬਣਾਉਣ ਦਾ ਇੱਕ ਮਕਸਦ ਇਹ ਵੀ ਹੈ ਕਿ ਵੱਧ ਤੋਂ ਵੱਧ ਸਕੂਲੀ ਬੱਚਿਆਂ ਤੱਕ ਇਹ ਵੀਡੀਓ ਪਹੁੰਚੇ। ਜੀ ਹਾਂ, ਤਾਂ ਜੋ ਉਹ ਵੀ ਪ੍ਰੇਰਿਤ ਹੋ ਕੇ ਇਸ ਵੀਰ ਵੱਲ ਤਾਂ ਇਸ ਪਾਸੇ ਆਉਣ। ਹੁਣ ਕਿਹੜਾ ਸ਼ਬਦ ਜਿਹੜਾ ਸਾਡੇ ਦਰਸ਼ਕਾਂ ਨੂੰ ਸੁਣਾਓਗੇ ਤੁਸੀਂ ਜੀ?
ਹੁਣ ਮੈਂ ਤੁਹਾਨੂੰ ਸੁਣਾਊਂਗਾ ਜੀ ਆਪਣਾ ਗੁਰ ਦੁੱਖ ਕਾਟਿਆ ਦੀਨੋ ਦਾਨ।
ਹਾਂਜੀ, ਕਿਆ ਬਾਤ, ਸੁਣਾ ਦਿਓ ਜੀ। ਕਿ ਉਸ ਵੀਰ ਨੇ ਡਾਇਰੀ ਦੇ ਉੱਪਰ ਕਾਫੀ ਜਿਹੜੇ ਆ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਦਰਜ ਜਿਹੜੇ ਸ਼ਬਦ ਜਿਹੜੇ ਉਹ ਰਿਆਜ਼ ਕਰਦਾ ਹੈ, ਤਾਂ ਉਹ ਲਿਖੇ ਹੋਏ ਨੇ। ਤਾਂ ਇੱਕ ਹੁਣ ਉਹਨਾਂ ਦੇ ਕੋਲੋਂ ਆਪਾਂ ਹੋਰ ਸ਼ਬਦ ਵੀ ਜਿਹੜਾ ਹੈ ਉਹ ਸੁਣਾਂਗੇ। ਹਾਂਜੀ।
ਗੁਰ ਦੁੱਖ ਕਾਟਿਆ ਦੀਨੋ ਦਾਨ, ਗੁਰ ਦੁੱਖ ਕਾਟਿਆ ਦੀਨੋ ਦਾਨ, ਸਫਲ ਜਨਮ ਜੀਵਨ ਪਰਵਾਣ, ਸਫਲ ਜਨਮ ਜੀਵਨ ਪਰਵਾਣ, ਗੁਰ ਦੁੱਖ ਕਾਟਿਆ ਦੀਨੋ ਦਾਨ, ਗੁਰ ਦੁੱਖ ਕਾਟਿਆ ਦੀਨੋ ਦਾਨ। ਚਰਨ ਕਮਲ ਪ੍ਰਭ ਹਿਰਦੈ ਧਿਆਏ, ਚਰਨ ਕਮਲ ਪ੍ਰਭ ਹਿਰਦੈ ਧਿਆਏ, ਰੋਗ ਗਏ ਸਗਲੇ ਸੁਖ ਪਾਏ, ਰੋਗ ਗਏ ਸਗਲੇ ਸੁਖ ਪਾਏ, ਗੁਰ ਦੁਖ ਕਾਟਿਆ ਦੀਨੋ ਦਾਨ, ਗੁਰ ਦੁਖ ਕਾਟਿਆ ਦੀਨੋ ਦਾਨ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਤੇ ਬਹੁਤ ਪਿਆਰਾ ਅੰਦਾਜ਼। ਅ, ਵੀਰੇ, ਲਾਸਟ ਦੇ ਵਿੱਚ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਖਾਸ ਕਰ ਤੁਹਾਡੇ ਹਾਣ ਪ੍ਰਵਾਨ ਜਿੰਨੇ ਵੀ ਨੌਜਵਾਨ ਵੀਰ, ਸਕੂਲੀ ਵਿਦਿਆਰਥੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੂੰਗਾ ਕਿ ਵੱਧ ਤੋਂ ਵੱਧ ਬਾਣੀ ਨਾਲ ਜੁੜੋ ਅਤੇ ਗੁਰੂ ਵਾਲੇ ਬਣੋ।
ਜੀ, ਤਾਂ ਲਾਸਟ ਦੇ ਵਿੱਚ ਸਾਨੂੰ ਕੀ ਸੁਣਾਓਗੇ ਤੁਸੀਂ?
ਮੈਂ ਤੁਹਾਨੂੰ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਸੁਣਾਵਾਂਗਾ।
ਜੀ, ਆਉਂਦੇ ਜੀ, ਆਉਂਦੇ, ਸੁਣਾ ਦਿਓ।
ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਯੁਵਰਾਜ ਸਿੰਘ ਜੀ ਦੇ ਪਿਤਾ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਅ, ਸਰ, ਮੈਂ ਚਾਹਾਂਗਾ ਸਭ ਤੋਂ ਪਹਿਲਾਂ ਆਪਣੇ ਬਾਰੇ ਜ਼ਰੂਰ ਦੱਸਿਆ ਜਾਵੇ। ਬੜੀ ਵਧੀਆ ਕਲਾ ਹੈ ਬੱਚੇ ਦੇ ਕੋਲ, ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ, ਸਕੂਲੀ ਵਿਦਿਆਰਥੀ ਕਹਿ ਸਕਦੇ ਹਾਂ ਕਿ ਮੇਰੇ ਖਿਆਲ ਕੋਈ ਵਿਰਲਾ ਟਾਵਾਂ ਹੀ ਹੋਵੇਗਾ ਜਿਹੜਾ ਇਸ ਪਾਸੇ ਆਉਂਦਾ ਜੀ। ਜੀ
ਜੀ ਬਿਲਕੁਲ ਜੀ, ਮੈਂ ਮਾਨ ਸਿੰਘ, ਪਿੰਡ ਮੇਰਾ ਰਾਮਪੁਰ ਭੂਤਵਿੰਡ, ਜ਼ਿਲ੍ਹਾ ਤਰਨਤਾਰਨ ਸਾਡਾ।
ਜੀ ਜੀ
ਸੋ ਇਹ ਬੱਚਾ ਜਿਹੜਾ ਵਾ ਪਹਿਲੇ ਦਿਨ ਤੋਂ ਇਹਨੂੰ ਜਿਹੜਾ ਵਾ ਗਾਇਕੀ ਦਾ ਸ਼ੌਂਕ ਸੀ।
ਜੀ।
ਸੋ ਮੈਂ ਹੌਲੀ ਹੌਲੀ ਇਹਦੇ ਸ਼ੌਂਕ ਨੂੰ ਜਿਹੜਾ ਪਹਿਚਾਣਿਆ ਵੀ ਇਸ ਬੱਚੇ ਦਾ ਰੁਝਾਨ ਆ ਗਾਇਕੀ ਵੱਲ ਆ ਜਾਂ ਆਪਾਂ ਗੁਰਬਾਣੀ ਦੇ ਸ਼ਬਦ ਪੜ੍ਹਨ ਵਾਲੇ ਦਾ ਰੁਝਾਨ ਹੈਗਾ।
ਜੀ ਜੀ।
ਸੋ ਇਹਨੂੰ ਵੱਖ-ਵੱਖ ਥਾਵਾਂ 'ਤੇ ਮੈਂ ਆਪ ਨਾਲ ਲੈ ਕੇ ਇਹਨੂੰ ਟ੍ਰੇਨਿੰਗ ਲਈ ਜਾਂਦਾ ਰਿਹਾ। ਪਹਿਲਾਂ ਸਾਡੇ ਇੱਥੇ ਖਡੂਰ ਸਾਹਿਬ ਤੋਂ ਰਾਗੀ ਸਿੰਘ ਨੇ ਜਸਬੀਰ ਸਿੰਘ ਜੀ, ਹੁਣ ਇਸ ਵੇਲੇ ਉਹ ਕੈਨੇਡਾ 'ਚ ਚਲੇ ਗਏ ਨੇ।
ਜੀ ਜੀ।
ਸੋ ਉਹਨਾਂ ਦੇ ਘਰ ਜਾ ਕੇ ਇਹਨਾਂ ਨੂੰ ਮੈਂ ਨਾਲ ਜਾਣਾ, ਸੋ ਦੋ ਘੰਟੇ ਦੀ ਕਲਾਸ ਉੱਥੇ ਲੱਗਦੀ ਸੀ।
ਜੀ।
ਸੋ ਸਿਆਲ ਦੇ ਦਿਨ ਹੋਣ ਜਾਂ ਗਰਮੀਆਂ ਹੋਣ, ਰੋਜ਼ਾਨਾ ਦੋ ਘੰਟੇ ਮੈਂ ਉੱਥੇ ਇਹਨੂੰ ਕਲਾਸ ਦੇ ਵਿੱਚ ਛੱਡ ਕੇ ਅਤੇ ਦੋ ਘੰਟੇ ਉੱਥੇ ਖਡੂਰ ਸਾਹਿਬ ਇਹਦੀ ਵੇਟ ਕਰਨੀ।
ਜੀ
ਇਹਨੇ ਕਲਾਸ ਲਾ ਕੇ ਰਾਤ ਹਨੇਰੇ ਅਸੀਂ ਅੱਠ ਵਜੇ ਵਾਪਸ ਆਉਣਾ। ਸੋ ਲਗਾਤਾਰ ਬਹੁਤ ਕਾਫੀ ਇਹ ਸਮੇਂ ਤੋਂ ਸਖਤ ਮਿਹਨਤ ਕਰਦਾ ਪਿਆ। ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਮਲਖੜਾ ਸਾਹਿਬ, ਗੁਰੂ ਅੰਗਦ ਸਾਹਿਬ ਜੀ ਦਾ ਗੁਰਦੁਆਰਾ ਖਡੂਰ ਸਾਹਿਬ ਆ, ਉੱਥੇ ਕੋਚਿੰਗ ਦਿੱਤੀ ਜਾਂਦੀ ਬੱਚਿਆਂ ਨੂੰ, ਫਰੀ ਕੋਚਿੰਗ ਦਿੱਤੀ ਜਾਂਦੀ ਆ। ਸੋ ਉੱਥੇ ਇਹਦੀ ਕਲਾਸ ਵੀ ਇਹਨੂੰ ਮੈਂ ਉੱਥੇ ਛੱਡ ਕੇ ਆਉਣਾ, ਉੱਥੇ ਇਹਦੀ ਕਲਾਸ ਲਵਾਉਣੀ ਦੋ ਘੰਟੇ ਦੀ।
ਹੁਣ ਇਸ ਵੇਲੇ ਜਿਹੜਾ ਬੱਚਾ ਵਾ ਦਸਵੀਂ ਜਮਾਤ 'ਚ ਪੜ੍ਹਦਾ ਪਿਆ। ਸੋ ਨਾਲ ਦੀ ਨਾਲ ਇਹ ਜਿਹੜੀ ਆ ਇਹ- ਇਹਦੀ ਆਨਲਾਈਨ ਕਲਾਸ ਜਿਹੜੀ ਆ ਉਹ ਤਰਨਤਾਰਨ ਤੋਂ ਜਿਹੜੇ ਨੇ ਅ, ਅ, ਰਾਗੀ ਸਿੰਘ ਨੇ ਬਲਜਿੰਦਰ ਸਿੰਘ ਜੀ, ਬਹੁਤ ਵਧੀਆ ਉਸਤਾਦ ਵੀ ਨੇ, ਉਹ ਇਹਨਾਂ ਦੀ ਜਿਹੜੀ ਆਨਲਾਈਨ ਕਲਾਸ ਆ ਉਹ ਲੈਂਦੇ ਪਏ ਨੇ।
ਜੀ ਜੀ ਅ, ਮਾਨ ਸਿੰਘ ਜੀ, ਅੰਤ ਵਿੱਚ ਜਿੰਨੇ ਵੀ ਮਾਤਾ ਪਿਤਾ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਈਆਂ ਬੱਚਿਆਂ ਦਾ ਸ਼ੌਂਕ ਹੁੰਦਾ ਹੈ ਪਰ ਮਾਤਾ ਪਿਤਾ ਜਿਹੜੇ ਆ ਉਹਨੂੰ ਸਪੋਰਟ ਨਹੀਂ ਕਰਦੇ, ਉਹਨਾਂ ਮਾਤਾ ਪਿਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੀ ਸਪੋਰਟ ਕਰੋ ਕਿ ਉਹ ਵੀ ਜਿਹੜੇ ਆ ਗੁਰੂ ਦੀ ਬਾਣੀ ਦੇ ਨਾਲ ਜੁੜ ਜੁੜ ਸਕਣ?
ਜੀ, ਮੈਂ ਤਾਂ ਇਹੀ ਗੱਲ ਕਹਿਣਾ ਵਾਂ ਮਾਪਿਆਂ ਨੂੰ ਕਿ ਜਿਹੜੇ ਆਪਣੇ ਬੱਚੇ ਨੇ, ਕੋਈ ਕਿਸੇ ਵੀ ਪ੍ਰਕਾਰ ਦਾ ਟੈਲੈਂਟ ਬੱਚਿਆਂ 'ਚ ਹੈਗਾ, ਉਹਨੂੰ ਆਪਾਂ ਨੂੰ ਪਛਾਣਨਾ ਚਾਹੀਦਾ, ਉਸ ਟੈਲੈਂਟ ਨੂੰ ਨਿਖਾਰਨ ਦੇ ਵਿੱਚ ਜਿਹੜਾ ਵਾ ਬੱਚੇ ਦੀ ਜਿਹੜੀ ਸਪੋਰਟ ਕਰਨੀ ਚਾਹੀਦੀ ਆ।
ਜੀ
ਸੋ ਮੈਂ ਤਾਂ ਇਹੀ ਅਪੀਲ ਕਰਦਾ ਕਿ ਜਿਸ ਤਰੀਕੇ ਨਾਲ ਆਪਾਂ ਜਿਹੜੇ ਆ ਜਿੱਥੇ ਆਪਾਂ ਅ, ਗੁਰਬਾਣੀ ਤੋਂ ਵਿਸਰਦੇ ਜਾ ਰਹੇ ਹਾਂ, ਆਪਣੇ ਗੁਰਸਿੱਖੀ ਜੀਵਨ ਤੋਂ ਵਿਸਰਦੇ ਜਾ ਰਹੇ ਹਾਂ, ਸੋ ਵੱਧ ਤੋਂ ਵੱਧ ਮਾਪਿਆਂ ਨੂੰ ਜਿਹੜਾ ਆਪਣੇ ਬੱਚਿਆਂ ਨੂੰ ਗਾਈਡ ਕਰਨਾ ਚਾਹੀਦਾ ਕਿ ਆਪਣੇ ਗੁਰਸਿੱਖੀ ਜੀਵਨ ਜਿਹੜਾ ਵਾ ਉਹਨੂੰ ਜਿਹੜਾ ਅਪਣਾਉਣ, ਨਾਲ ਦੀ ਨਾਲ ਗੁਰਬਾਣੀ ਦੇ ਨਾਲ ਜੁੜਨ, ਗੁਰਬਾਣੀ ਦੀ ਸੰਥਿਆ ਪ੍ਰਾਪਤ ਕਰਨ।
ਜੀ ਜੀ ਜੀ
ਹੁਣ ਆਪਾਂ ਦੇਖ ਸਕਦੇ ਹਾਂ ਮੌਜੂਦਾ ਸਮੇਂ ਦੇ ਵਿੱਚ ਰਾਗੀ ਸਿੰਘਾਂ ਦੀ ਬਹੁਤ ਵੱਡੀ ਘਾਟ ਆ ਗਈ ਹੈ, ਨਾਲ ਦੀ ਨਾਲ ਗ੍ਰੰਥੀ ਸਿੰਘ ਨਹੀਂ ਲੱਭਦੇ।
ਜੀ
ਜਦੋਂ ਆਪਾਂ ਇੱਥੇ ਪਿੰਡਾਂ 'ਚ ਅਖੰਡ ਪਾਠ ਸਾਹਿਬ ਚੱਲਦੇ ਨੇ, ਸੋ ਹੁਣ ਨਵੇਂ ਬੱਚੇ ਜਿਹੜੇ ਨੇ, ਕਿਉਂਕਿ ਤਨਖਾਹਾਂ ਘੱਟ ਨੇ, ਰਾਗੀ ਸਿੰਘ ਦੀ ਤਨਖਾਹ ਵੀ ਬਹੁਤ ਜ਼ਿਆਦਾ ਨਾ ਮਾਤਰ ਘੱਟ ਹੀ ਮਿਲਦੀ ਉਹਨਾਂ ਨੂੰ ਵੀ, ਅਤੇ ਜਿਹੜੇ ਗ੍ਰੰਥੀ ਸਿੰਘ ਉਹਨਾਂ ਨੂੰ ਵੀ ਨਾ ਮਾਤਰ ਤਨਖਾਹ 'ਤੇ ਜਿਹੜੀ ਆ ਉੱਥੇ ਆਪਾਂ ਨੂੰ ਸੇਵਾ ਕਰਨੀ ਪੈਂਦੀ ਹੈ।
ਜੀ ਜੀ ਜੀ
ਸੋ ਸਾਨੂੰ ਚਾਹੀਦਾ ਵਾ, ਸਾਡੇ ਸਮਾਜ ਨੂੰ ਚਾਹੀਦਾ ਕਿ ਇਹਨਾਂ ਨੂੰ ਸਪੋਰਟ ਕਰਨ, ਤਾਂ ਜੋ ਜਿਹੜੇ ਵੱਧ ਤੋਂ ਵੱਧ ਜਿਹੜੇ ਆ ਬੱਚੇ ਆ ਇਸ ਵੱਲ ਜਿਹੜਾ ਵਾ ਪ੍ਰੇਰਿਤ ਹੋ ਕੇ ਇਸ ਬੰਨੇ ਜਾਣ, ਚੰਗੇ ਰਾਗੀ ਸਿੰਘ ਸਿੰਘ ਬਣਨ, ਚੰਗੇ ਗ੍ਰੰਥੀ ਬਣਨ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਨੌਜਵਾਨ ਬੱਚਿਆਂ ਦੇ ਮਾਪਿਆਂ ਤੱਕ ਅਤੇ ਉਹਨਾਂ ਨੌਜਵਾਨ ਸਕੂਲੀ ਵਿਦਿਆਰਥੀਆਂ ਦੇ ਤੱਕ ਵੀਡੀਓ ਪਹੁੰਚੇ ਜਿਹੜੇ ਇਸ ਵੱਲ ਵੀਰ ਵੱਲ ਵੇਖ ਕੇ ਜਿਹੜੇ ਆ ਉਹ ਇੰਸਪਾਇਰ ਹੋ ਸਕਣ, ਇਸ ਵੀਰ ਵੱਲ ਵੇਖ ਕੇ ਜਿਹੜੇ ਆ ਉਹ ਪ੍ਰੇਰਿਤ ਹੋ ਸਕਣ ਅਤੇ ਬਾਣੀ ਅਤੇ ਬਾਣੀ ਦੇ ਨਾਲ ਜੁੜ ਸਕਣ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.